ਜੈ ਹੋ ਬਾਬਾ ਬਾਲੂ ਸਾਈਂ ਵਾਲੇ ਦੀ।
ਬਾਬਾ ਜੀ, ਕਿੱਥੇ ਬੈਠੀਏ?
ਉਹ ਬੈਠਣ ਨੂੰ ਕਿੱਥੇ ਜਰਗ ਦੇ ਮੇਲੇ ਜਿੰਨਾ ਇਕੱਠ ਹੈ, ਜਿੱਥੇ ਬੈਠਣਾ ਬਹਿ ਜਾਓ।
ਉਹ ਬਾਬਾ ਜੀ, ਕੁਰਸੀ ਹੈਗੀ ਆ?
ਸੰਗਰੂਰੋਂ ਲੈਣ ਗਏ ਹੋਏ ਨੇ ਰਪਾਲ ਵਾਲਿਆਂ ਨੇ ਉਹ।
ਬਾਬਾ, ਮੇਰੇ ਤੋਂ ਖੜਿਆ ਨਹੀਂ ਜਾਂਦਾ।
ਉਹ ਤੁਹਾਡੇ ਕੀ ਭਾਈ ਢੂਹੀ ਦੇ ਮਣਕੇ ਹਿੱਲੇ ਨੇ, ਖੜੀ ਰਹਿ।
ਉਹ ਬਾਬਾ ਜੀ, ਕੋਈ ਫੱਟੀ ਜਾਂ ਪੀੜੀ ਦੇ ਦਿਓ।
ਫੱਟੀ ਪੀੜੀ ਚਾਹੀਦੀ ਹੈ ਤੈਨੂੰ? ਹਾਂ ਪਈਆ ਓਏ, ਲੈ ਫੜ। ਕੀ ਕਰੋਗੇ ਕਮਾਈਆਂ ਤੁਸੀਂ 35 35 ਸਾਲ ਦੀਆਂ ਤੁਹਾਡੀਆਂ ਢੂਹੀਆਂ ਦੁਖੀ ਜਾਂਦੀਆਂ ਨੇ। ਬੋਲ।
ਕੀ ਬੋਲਾਂ ਬਾਬਾ ਜੀ, ਮੇਰੇ ਦੋ ਬੱਚੇ ਨੇ, ਇੱਕ ਕੁੜੀ ਹੈ ਇੱਕ ਮੁੰਡਾ। ਕੁੜੀ ਤਾਂ ਇੰਨਾ ਪੜਦੀ ਹੈ ਜਿੰਨਾ ਕਹਿ ਦੋ, ਮੁੰਡਾ ਤਾਂ ਸਾਰੀ ਦਿਹਾੜੀ ਮੁਗਲੈਲ ਦਾ ਖਹਿੜਾ ਨਹੀਂ ਛੱਡਦਾ, ਅੱਧੀ ਅੱਧੀ ਰਾਤ ਹੀ ਘਰੇ ਨਹੀਂ ਵੜਦਾ, ਇੰਨਾ ਨਸ਼ਾ ਕਰਦਾ ਜਿੰਨਾ ਕਹਿ ਦੋ।
ਫਿਰ ਬਾਬੇ ਵਾਲਾ ਕੀ ਮੇਰਾ ਸਾਲਾ ਨਾਭੇ ਕਪੈਨਾ ਤਿਆਰ ਕਰਦਾ, ਉਹ ਤਾਂ ਆਪ ਤੁਹਾਡੇ ਵਾਲੇ ਨਾਲ ਦਾ ਹੀ ਹੈ।
ਕੀ ਕਿਹਾ ਬਾਬਾ ਜੀ?
ਉਹ ਭਾਈ ਕੁਛ ਨਹੀਂ, ਬਾਬੇ ਡੂੰਘੀ ਨਿਗਾਹ ਮਾਰ ਰਹੇ ਨੇਗੇ, ਦੇਖ ਰਹੇ ਨੇਗੇ। ਅੱਧੀ ਰਾਤੋਂ ਘਰੇ ਆਉਂਦਾ ਮੁੰਡਾ ਤੇਰਾ?
ਹਾਂਜੀ ਬਾਬਾ ਜੀ।
ਪੈਸੇ ਲੈ ਜਾਂਦਾ ਘਰੋਂ ਫੜ ਕੇ, ਦਿੰਦਾ ਦਵਾਨੀ ਨਹੀਂ।
ਬਾਬਾ ਜੀ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ।
ਇੱਕ ਗੱਲ ਹੋਰ ਆ ਬੱਚਾ, ਕੈਪਸੂਲ ਵੀ ਖਾਂਦਾ ਹੈ, ਜਿਹਦੇ ਵਿਆਹ 'ਚ ਵਗ ਜਾਂਦਾ ਨੱਚਣੋਂ ਨਹੀਂ ਹਟਦਾ।
ਹਾਂ ਬਾਬਾ ਜੀ, ਹਾਂ।
ਹਾਂ, ਇੱਕ ਗੱਲ ਹੋਰ ਤੈਨੂੰ ਦੱਸਦਾ, ਬਰਨਾਲੇ ਹੋਟਲ 'ਚ ਬਹਿ ਕੇ ਦਾਰੂ ਪੀਂਦਾ ਹੈ।
ਬਾਬਾ ਜੀ, ਇੱਕ ਵਾਰ ਸਾਨੂੰ ਹੋਟਲ ਦਾ ਨਾਮ ਦੱਸ ਦਿਓ।
ਓਏ ਹੋਟਲ ਦਾ ਨਾਂ ਨਹੀਂ ਅਸੀਂ ਦੱਸ ਸਕਦੇ ਬੱਚਾ।
ਕਿਉਂ ਬਾਬਾ ਜੀ?
ਕਿਉਂਕਿ ਆਥਣੇ ਅਸੀਂ ਵੀ ਉੱਥੇ ਹੀ ਹੁੰਨੇ ਆ।
ਕੀ ਕਿਹਾ ਬਾਬਾ ਜੀ?
ਉਹ ਕੁਛ ਨਹੀਂ ਭਾਈ, ਗਾਹਾਂ ਦੱਸੋ ਕੀ ਗੱਲਬਾਤ ਹੈਗੀ।
ਬਾਬਾ, ਕੋਈ ਹੀਲਾ ਕਰ, ਮੇਰਾ ਮੁੰਡਾ ਨਸ਼ਾ ਪੱਤਾ ਕਰਨਾ ਛੱਡ ਜੇ।
ਉਹ ਛੱਡ ਜੂਗਾ ਭਾਈ, ਛੱਡ ਜੂਗਾ। ਜਦ ਤੁਹਾਡੇ ਮੁੰਡੇ ਨੂੰ ਦਿੱਤਾ ਨਾ ਗਾਡਰ ਖੰਭਰੀ ਚੁੰਝ ਦਾ ਚੂਰਨ ਰਗੜ ਕੇ, ਨਸ਼ਾ ਕਰਨ ਦਾ ਕੀ, ਉਹਦਾ ਨਸ਼ੇ ਦੇ ਕੋਲ ਨਹੀਂ ਖੜਦਾ।
ਜੈਕਾਰਾ ਬਾਬੇ ਬਾਲੂ ਸਾਈ ਵਾਲੇ ਦਾ। ਬਾਬਾ ਜੀ, ਤੁਹਾਡਾ ਅਹਿਸਾਨ ਤਾਂ ਅਸੀਂ ਜ਼ਿੰਦਗੀ ਭਰ ਨਹੀਂ ਭੁੱਲਦੇ। ਚੰਗਾ, ਠੀਕ ਆ ਜੀ।
ਉਹ ਠੀਕ ਠੂਕ ਕੀ ਐ, ਆ 3000 ਕੀ ਤੁਹਾਡਾ ਬੁੜਾ ਦੇ ਕੇ ਜਾਊ, ਤਾਂ ਭੁੱਲੀ ਜਾਂਦਾ। ਚੁੰਝ ਦਾ ਚੂਰਨ ਫੇਰ ਹੀ ਰਗੜ ਕੇ ਦੇਵਾਂਗੇ, ਪਰਸ ਨੂੰ ਲੈ ਜੀ। ਵਗ ਜੋ ਹੁਣ, ਇੱਥੇ ਕੀ ਖੜੇ ਕਰਦੇ ਹੋ? ਲੈ ਕਿਹੋ ਜਿਹੇ ਸੁੱਡਲ ਲੋਕ ਨੇ, ਸਾਰਾ ਕੁਝ ਤਾਂ ਪਹਿਲਾਂ ਆਪ ਹੀ ਦੱਸੀ ਜਾਂਦੇ ਨੇ, ਬਾਬਾ ਜੀ ਸਾਡੇ ਐਂ ਹੁੰਦਾ ਐਂ ਹੁੰਦਾ। ਕਹਿੰਦੀ ਤੂੰ ਸਾਰਾ ਕੁਝ ਜਾਣਦਾ, ਅਸੀਂ ਕੀ ਟੱਟੂ ਜਾਣਦੇ ਆ? ਅਸੀਂ ਤਾਂ ਆਪਦੇ ਘਰ ਬਾਰੇ ਨਹੀਂ ਜਾਣਦੇ, ਸਿੱਧੀ ਗੱਲ ਹੈਗੀ। ਉਹ ਅਸੀਂ ਤਾਂ ਗੱਲਾਂ ਚੋਂ ਗੱਲ ਫੜਦੇ ਹੁੰਨੇ ਆਗੇ, ਇਹਨਾਂ ਨੂੰ ਕੀ ਪਤਾ ਹੈਗਾ। ਲੈ ਬਾਲੂ ਸਾਈ ਖਾ ਲਈਏ। ਭਾਵੇਂ ਦੁਬਾਰੇ ਆ ਗਏ।
ਉਹ ਬਾਬਾ ਜੀ।
ਆਓ।
500 ਰੁਪਏ ਵੱਧ ਆ ਗਿਆ ਸਾਡਾ।
ਉਹ ਕੋਈ ਨਹੀਂ, ਫੇਰ ਸਮਝ ਲਾਂਗੇ ਯਾਰ। ਚੱਲਾਂ ਚੱਲਾਂ। ਉਹ ਛੱਡ ਜੂਗਾ ਭਾਈ, ਛੱਡ ਜੂਗਾ। ਜਦੋਂ ਦਿੱਤਾ ਨਾ ਤੁਹਾਡੇ ਮੁੰਡੇ ਨੂੰ ਗਾਡਰ ਖੰਭਰੀ ਚੁੰਝ ਦਾ ਚੂਰਨ ਰਗੜ ਕੇ, ਨਸ਼ਾ ਕਰਨ ਦਾ ਕੀ, ਉਹਦਾ ਨਸ਼ੇ ਦੇ ਕੋਲ ਨਹੀਂ ਖੜਦਾ।
ਜੈਕਾਰਾ ਬਾਬੇ ਬਾਲੂ ਸਾਈ ਵਾਲੇ ਦਾ।
ਜੈ।